ਜੈ ਮਾਤਾ ਦੀ ਦੋਸਤੋ, ਸ਼ਮੀ ਵੀਰ ਜੀ ਬੱਸੀ ਪਠਾਣੇ ਤੋਂ ਬਹੁਤ ਹੀ ਦੂਰ ਔਰ ਨਾਲ ਆਏ ਨੇ ਮੋਂਟੂ ਵੀਰ ਔਰ ਚਿੰਨੂ ਵੀਰ ਜੀ। ਇਹ ਬੱਸੀ ਪਠਾਣਾ ਤੋਂ ਆਏ ਨੇ ਜੀ, ਬਹੁਤ ਦੂਰ ਤੋਂ ਆਏ ਨੇ, ਸੱਤਰ ਕਿਲੋਮੀਟਰ ਲਗਭਗ ਹੈਗਾ ਇੱਥੋਂ ਹੈ ਜੀ। ਸਪੈਸ਼ਲ ਆਏ ਨੇ ਵੀਰ ਜੀ ਡਾਇਕਨ ਦਾ ਏਸੀ ਲੈਣ ਔਰ ਬਹੁਤ ਵਧੀਆ ਲੱਗਦਾ ਇੰਨੀ ਦੂਰ ਜਦੋਂ ਬਹੁਤ ਪ੍ਰੇਮ ਨਾਲ ਮੈਨੂੰ ਯਾਦ ਕਰਦੇ ਨੇ। ਸਪੈਸ਼ਲ ਕਹਿੰਦੇ ਮਿਲਣ ਹੀ ਆਇਆ ਜੀ, ਏਸੀ ਤਾਂ ਇੱਕ ਬਹਾਨਾ ਤੁਹਾਡੇ ਨਾਲ। ਬਾਕੀ ਸ਼ਮੀ ਵੀਰ ਜੀ ਨਾਲ ਗੱਲ ਕਰਾਂਗੇ, ਕਿਵੇਂ ਲੱਗਿਆ ਇੱਥੇ ਆ ਕੇ? ਹਾਂਜੀ ਸ਼ਮੀ ਵੀਰ।
ਬਹੁਤ ਵਧੀਆ ਲੱਗਿਆ ਜੀ।
ਹਾਂਜੀ,
ਭਾਜੀ ਦੀ ਜਿਹੜੀ ਡੀਲਿੰਗ ਆ, ਉਹ ਬਹੁਤ ਵਧੀਆ ਲੱਗੀ ਸਾਨੂੰ।
Thank you ਜੀ, thank you.
ਬਹੁਤ ਵਧੀਆ ਡੀਲਿੰਗ ਆ ਜੀ, ਬੜਾ ਖੁਸ਼ ਵਧੀਆ ਭਾਜੀ ਦਾ ਸੁਭਾਅ ਏ।
ਬਾਕੀ ਪਰਿਵਾਰਿਕ ਹੀ ਮਾਹੌਲ ਬਣ ਗਿਆ ਜੀ। ਮੇਰੀ ਛੋਟੀ ਸਿਸਟਰ ਹੈ ਜੀ ਬੱਸੀ ਪਠਾਣਾ, ਦਸ ਸਾਲ ਛੋਟੀ ਹੈ ਮੇਰੇ ਤੋਂ, ਉਹ ਵਿਆਹੇ ਹੋਏ ਨੇ ਉੱਥੇ ਔਰ ਉਹਨਾਂ ਦੇ ਹਸਬੰਡ ਜੋ ਅਮਿਤ ਜੀ ਹੈ ਨਾ, ਗੋਪਾਲਾ ਜਰਨਲ ਹੈ ਨਾ, ਉਹਨਾਂ ਨੂੰ ਇਹ ਪੂਰੀ ਚੰਗੀ ਤਰ੍ਹਾਂ ਜਾਣਦੇ ਸੀ, ਇਸ ਲਈ ਇਹਨਾਂ ਨਾਲ ਪਰਿਵਾਰਿਕ ਰਿਲੇਸ਼ਨ ਹੀ ਬਣ ਗਏ ਆਪਣੇ।
ਹਾਂਜੀ ਆ
ਹਾਂਜੀ ਵੀਰ ਜੀ।
ਬਹੁਤ ਵਧੀਆ ਲੱਗਿਆ ਵੀਰ ਜੀ, ਬਸ ਅੱਗੇ ਨੂੰ ਆਪਾਂ ਵਧਾਵਾਂਗੇ ਆਪਣੇ ਸੰਬੰਧ।
ਹਾਂਜੀ, ਕਿਵੇਂ ਲੱਗਿਆ
ਹਾਂਜੀ,
ਬਹੁਤ ਵਧੀਆ ਲੱਗਿਆ ਵੀਰ ਜੀ, ਬਹੁਤ
ਵੀਰ ਜੀ ਮੋਟੂ ਹੈ ਜੀ?
ਬਹੁਤ ਜੀ ਬਹੁਤ।
ਬਹੁਤ ਵਧੀਆ ਵੀਰੇ, ਸੁਭਾਅ ਹੀ ਬਹੁਤ ਵਧੀਆ ਤੁਹਾਡਾ।
ਕਿਆ ਬਾਈ? Thank you ਜੀ, thank you so much. ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਜੈ ਮਾਤਾ ਜੈ ਮਾਤਾ ਦੀ।